ਭਾਰਤ ਪਾਕਿਸਤਾਨ ਦੇ ਰਿਸ਼ਤਿਆਂ ਦੇ ਵਿੱਚ ਜਦੋਂ ਤੋਂ ਕੁੜੱਤਣ ਆਈ ਹੈ, ਉਸ ਦਾ ਸਿੱਧਾ ਅਸਰ ਪੈ ਰਿਹਾ ਹੈ ਫਿਲਮ ਇੰਡਸਟਰੀ ਤੇ। ਜੀ ਹਾਂ, ਦਿਲਜੀਤ ਦੋਸਾਂਝ ਦੀ ਫਿਲਮ Sardaar Ji three ਭਾਰਤ ਵਿੱਚ ਰਿਲੀਜ਼ ਨਹੀਂ ਹੋਈ ਕਿਉਂਕਿ ਉਸ ਦੇ ਵਿੱਚ ਹਾਨੀਆ ਆਮਿਰ ਸੀ, ਪਾਕਿਸਤਾਨੀ ਅਦਾਕਾਰਾ। ਤੇ ਹੁਣ ਬਾਰੀ ਆਈ ਹੈ Chal Mera Putt four ਦੀ, ਯਾਨੀ ਇਸ ਇਹ ਫਿਲਮ ਵੀ ਹੁਣ ਅੱਜ ਇੱਕ ਅਗਸਤ ਨੂੰ ਭਾਰਤ ਦੇ ਵਿੱਚ ਰਿਲੀਜ਼ ਹੋਣੀ ਸੀ, ਪਰ ਅਚਾਨਕ ਇੱਕ ਅਪਡੇਟ ਆਉਂਦੀ ਹੈ ਕਿ Chal Mera Putt four ਹੁਣ ਭਾਰਤ 'ਚ ਰਿਲੀਜ਼ ਨਹੀਂ ਹੋਏਗੀ। ਰਿਲੀਜ਼ ਹੋਏਗੀ ਤਾਂ ਭਾਰਤ ਤੋਂ ਬਾਹਰ ਵਰਲਡ ਵਾਈਡ ਰਿਲੀਜ਼ ਹੋਏਗੀ। ਇਸ ਦੇ ਜੋ ਪ੍ਰੋਡਿਊਸਰ ਨੇ, ਉਹਨਾਂ ਨੇ ਇਸ ਬਾਰੇ ਇੱਕ ਨੋਟ ਲਿਖਿਆ, ਸੋਸ਼ਲ ਮੀਡੀਆ ਤੇ ਅਪਲੋਡ ਕੀਤਾ ਤੇ ਉਸ ਤੋਂ ਬਾਅਦ ਜਿਸ ਦੇ ਵਿੱਚ ਉਹਨਾਂ ਨੇ ਆਪਣੀ ਜੋ ਬੇਬਸੀ ਸੀ ਉਹ ਜ਼ਾਹਿਰ ਕੀਤੀ। ਬੇਬਸੀ ਕੀ ਜ਼ਾਹਿਰ ਕੀਤੀ, ਉਹ ਤੁਹਾਨੂੰ ਦੱਸ ਦਈਏ, ਅੱਗੇ ਦੀ ਗੱਲ ਬਾਅਦ ਚੋਂ ਕਰਦੇ ਹਾਂ। ਇਸ ਦੇ ਵਿੱਚ ਜੋ ਲਿਖਿਆ ਗਿਆ, ਉਹ ਕਿਹਾ ਗਿਆ ਕਿ ਜੋ ਤੁਸੀਂ ਦੇਖ ਰਹੇ ਹੋ ਕਿ ਰਿਦਮ ਬੁਆਏਜ਼ ਐਂਟਰਟੇਨਮੈਂਟ, Amrinder Gill ਦੀ ਇੱਕ ਕੰਪਨੀ ਹੈ, ਰਿਦਮ ਬੁਆਏਜ਼ ਐਂਟਰਟੇਨਮੈਂਟ ਨੇ ਜੋ ਇੰਸਟਾਗ੍ਰਾਮ ਤੇ ਆਪਣਾ ਸਟੇਟਸ ਪਾਇਆ, ਉਹ 'ਚ ਕਿਹਾ ਕਿ Chal Mera Putt four official announcement ਇਹ ਹੈ, "Releasing worldwide but not in India", ਯਾਨੀ ਬੜੇ ਬੋਲਡ ਅੱਖਰਾਂ ਦੇ ਵਿੱਚ ਲਿਖਿਆ ਉਹਨਾਂ ਨੇ। ਉਹਨਾਂ ਨੇ ਅੱਗੇ ਲਿਖਿਆ ਕਿ "We did everything we could, but some things are simply out of our hands." ਉਹਨਾਂ ਨੇ ਕਿਹਾ ਕਿ ਜੋ ਹੋ ਸਕਦਾ ਸੀ ਜੋ ਕੀਤਾ, ਪਰ ਬਹੁਤ ਸਾਰੀਆਂ ਚੀਜ਼ਾਂ ਤੁਹਾਡੇ ਹੱਥ 'ਚ ਨਹੀਂ ਹੁੰਦੀਆਂ। "Thank you for standing by us. Your love means the world. Team Chal Mera Putt." ਮਤਲਬ ਇਹ ਹੈ ਕਿ ਸਾਫ਼ ਤੌਰ ਤੇ ਰਿਦਮ ਬੁਆਏਜ਼ ਨੇ ਇਸ ਗੱਲ ਦੇ ਉੱਪਰ ਠੱਪਾ ਲਗਾ ਦਿੱਤਾ ਹੈ ਕਿ ਚੱਲ ਮੇਰਾ ਪੁੱਤ ਦੀ Chal Mera Putt four ਫਿਲਮ ਦੇਖਣ ਦੀ ਜੋ ਪੰਜਾਬੀ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਤਿਆਰੀ ਕਰ ਰਹੇ ਸੀ, ਉਹਨਾਂ ਨੂੰ ਇਹ ਮੌਕਾ ਨਹੀਂ ਮਿਲੇਗਾ, ਸਗੋਂ ਉਹਨਾਂ ਲੋਕਾਂ ਨੂੰ ਮੌਕਾ ਮਿਲੇਗਾ ਜੋ ਲੋਕ ਭਾਰਤ ਚੋਂ ਬਾਹਰ ਰਹਿੰਦੇ ਨੇ, ਅਮਰੀਕਾ, ਯੂਕੇ, ਕੈਨੇਡਾ, ਆਸਟ੍ਰੇਲੀਆ, ਉਹਨਾਂ ਨਿਊਜ਼ੀਲੈਂਡ, ਇਹਨਾਂ ਥਾਵਾਂ ਤੇ ਇਹ ਫਿਲਮ ਰਿਲੀਜ਼ ਹੋਏਗੀ। ਇਸ ਦਾ ਕਾਰਨ ਕੀ ਹੋਇਆ? ਕਾਰਨ ਇਹ ਹੈ ਕਿ ਚੱਲ ਮੇਰਾ ਪੁੱਤ ਪਹਿਲੇ ਸੀਜ਼ਨ ਤੋਂ ਲੈ ਕੇ ਚੌਥੇ ਸੀਜ਼ਨ ਤੱਕ ਬਹੁਤ ਮਸ਼ਹੂਰ ਰਹੀ ਹੈ, ਮਕਬੂਲ ਰਹੀ ਹੈ। ਯੂਕੇ ਦੇ ਵਿੱਚ ਇਹ ਯੂਕੇ ਦੀ ਕਹਾਣੀ ਹੈ ਜਿਸ ਦੇ ਵਿੱਚ ਕਿ ਦੋਹਾਂ ਪੰਜਾਬਾਂ ਦੇ ਜੋ ਪ੍ਰਵਾਸੀ ਪੰਜਾਬੀ ਨੇ, ਉਹ ਜਾ ਕੇ ਬਾਹਰ ਰਹਿੰਦੇ ਨੇ ਤੇ ਆਪਣੇ ਜੋ ਢਿੱਡ ਪਾਲਣ ਦੇ ਲਈ ਵੱਖੋ-ਵੱਖ ਤਰ੍ਹਾਂ ਦੇ ਕੰਮ ਕਰਦੇ ਨੇ ਤੇ ਨਾਲ ਹੀ ਇਮੀਗ੍ਰੇਸ਼ਨ ਵਾਲਾ ਜੋ ਸਾਰਾ ਫੰਡਾ ਉਹ ਜੁੜਿਆ ਹੋਇਆ ਹੈ। ਇਸੇ ਦੇ ਬੇਸ ਇਸੇ ਦੇ ਆਧਾਰਿਤ ਇਹ ਸਾਰੀ ਕਹਾਣੀ ਹੈ। ਪਰ ਟਵਿਸਟ ਉਦੋਂ ਆ ਗਿਆ ਜਦੋਂ ਭਾਰਤ ਪਾਕਿਸਤਾਨ ਦੇ ਵਿਚਾਲੇ ਆਪਰੇਸ਼ਨ ਸਿੰਦੂਰ ਹੋਇਆ, ਪਹਿਲਗਾਮ ਅਟੈਕ ਤੋਂ ਬਾਅਦ ਦੋਹਾਂ ਮੁਲਕਾਂ ਦੇ ਰਿਸ਼ਤੇ ਖਰਾਬ ਹੋਏ, ਤਾਂ ਉਸ ਦਾ ਅਸਰ ਇਹਨਾਂ ਫਿਲਮਾਂ ਤੇ ਪੈਣਾ ਸ਼ੁਰੂ ਹੋ ਗਿਆ ਕਿਉਂਕਿ ਇਹਨਾਂ ਫਿਲਮਾਂ ਦੇ ਵਿੱਚ ਪਾਕਿਸਤਾਨੀ ਅਦਾਕਾਰ ਕੰਮ ਕਰ ਰਹੇ ਸੀ, ਖਾਸ ਕਰਕੇ Chal Mera Putt four ਦਾ। ਹਾਲਾਂਕਿ Sardaar Ji three ਦੇ ਵਿੱਚ ਹਾਨੀਆ ਆਮਿਰ ਦਾ ਕੋਈ ਸਿੱਧੇ ਤੌਰ ਤੇ ਇਸ ਤਰ੍ਹਾਂ ਦਾ ਇਨਵੋਲਵਮੈਂਟ ਨਹੀਂ ਸੀ, ਸਗੋਂ Chal Mera Putt four ਦੇ ਵਿੱਚ ਜੋ ਨਾਸਿਰ ਚਿਨਿਓਟੀ ਨੇ, ਇਸ ਤੋਂ ਇਲਾਵਾ ਇਫਤਿਕਾਰ ਠਾਕੁਰ ਨੇ, ਚਿਨਿਓਟੀ ਨੇ ਜਾਂ ਬਾਕੀ ਉਹਨਾਂ ਦੇ ਹੋਰ ਸਾਥੀ ਨੇ, ਤਿੰਨਾਂ ਸਾਥੀਆਂ ਕਰਕੇ ਜੋ ਪਾਕਿਸਤਾਨੀ ਨੇ, ਉਹਨਾਂ ਕਰਕੇ ਵਿਰੋਧ ਨਾ ਹੋ ਜਾਏ, ਉਹਨਾਂ ਕਰਕੇ ਇਸ ਫਿਲਮ ਦਾ ਦੇ ਖਿਲਾਫ ਕਿਸ ਤਰ੍ਹਾਂ ਦੀ ਕੋਈ ਐਕਸ਼ਨ ਨਾ ਹੋ ਜਾਏ, ਇਸ ਕਰਕੇ ਇਸ ਨੂੰ ਟਾਲਿਆ ਗਿਆ ਹੈ। ਜੋ ਇਫਤਿਕਾਰ ਠਾਕੁਰ ਨੇ, ਜਦੋਂ ਭਾਰਤ ਪਾਕਿਸਤਾਨ ਦੀ ਜੰਗ ਲੱਗੀ ਤਾਂ ਉਸ ਦੌਰਾਨ ਇਫਤਿਕਾਰ ਠਾਕੁਰ ਨੇ ਉਹ ਗੱਲਾਂ ਕਹੀਆਂ ਜੋ ਇੱਕ ਅਦਾਕਾਰ ਨੂੰ, ਖਾਸ ਕਰਕੇ ਉਹ ਅਦਾਕਾਰ ਜੋ ਸਾਂਝੇ ਪੰਜਾਬ ਦੀ ਗੱਲ ਕਰਦਾ ਹੋਵੇ, ਉਸ ਤੋਂ ਸ਼ੋਭਾ ਨਹੀਂ ਦਿੰਦੀਆਂ ਸਨ। ਉਹਨਾਂ ਨੇ ਬਹੁਤ ਸਾਰੇ ਅਪਸ਼ਬਦ ਭਾਰਤ ਦੇ ਖਿਲਾਫ ਬੋਲੇ, ਭਾਰਤੀ ਫੌਜਾਂ ਦੇ ਖਿਲਾਫ ਬੋਲੇ, ਜਿਸ ਤੋਂ ਬਾਅਦ ਉਹਨਾਂ ਦੇ ਖਿਲਾਫ ਪੰਜਾਬ, ਭਾਰਤੀ ਪੰਜਾਬ ਦੀ ਜੋ ਫਿਲਮ ਇੰਡਸਟਰੀ ਹੈ, ਉਸ ਦੇ ਬਹੁਤ ਸਾਰੇ ਲੋਕ ਉਹਨਾਂ ਦੇ ਖਿਲਾਫ ਹੋ ਗਏ ਤੇ ਉੱਥੋਂ ਹੀ ਆਵਾਜ਼ ਉੱਠਣੀ ਸ਼ੁਰੂ ਹੋਈ ਕਿ ਇਫਤਿਕਾਰ ਠਾਕੁਰ ਤੇ ਉਹਨਾਂ ਦੇ ਸਾਥੀ ਜੋ ਪਾਕਿਸਤਾਨੀ ਨੇ, ਜੇਕਰ ਉਹ ਪੰਜਾਬੀ ਫਿਲਮ ਦੇ ਵਿੱਚ ਹੈ ਤਾਂ ਕੀ ਇਹ ਫਿਲਮ ਭਾਰਤ ਦੇ ਵਿੱਚ ਰਿਲੀਜ਼ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ। ਹਾਲਾਂਕਿ ਇਸ ਮਾਮਲੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਸਰਕਾਰ ਵੱਲੋਂ ਕੋਈ ਅਜਿਹਾ ਬਿਆਨ ਨਹੀਂ ਆਇਆ ਜੋ ਇਹ ਕਹਿੰਦਾ ਹੋਵੇ ਕਿ Chal Mera Putt ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਏਗੀ, ਪਰ ਅੰਦਰ ਖਾਤੇ ਇਸ ਗੱਲ ਦੀ ਹਵਾ ਜ਼ਰੂਰ ਉੱਡ ਗਈ ਸੀ ਕਿ ਇਸ ਫਿਲਮ ਦੀਆਂ ਜੋ ਰਾਹਾਂ ਨੇ ਉਹ ਮੁਸ਼ਕਲ ਹੋਣ ਵਾਲੀਆਂ ਨੇ। ਅੱਜ ਯਾਨੀ ਇੱਕ ਅਗਸਤ ਨੂੰ ਇਹ ਫਿਲਮ ਸ਼ਾਇਦ ਨਹੀਂ ਆਏਗੀ ਤੇ ਹੋਇਆ ਵੀ ਉਹੀ। ਇਸੇ ਕਰਕੇ ਰਿਦਮ ਬੁਆਏਜ਼ ਐਂਟਰਟੇਨਮੈਂਟ ਨੇ ਜੋ ਇੰਸਟਾਗ੍ਰਾਮ ਤੇ ਆਪਣੀ ਪੋਸਟ ਪਾਈ ਹੈ, ਉਸ ਦੇ ਵਿੱਚ ਇਹੀ ਲਿਖਿਆ ਕਿ ਅਸੀਂ ਉਹ ਹਰ ਚੀਜ਼ ਕੀਤੀ, ਹਰ ਉਹ ਕੋਸ਼ਿਸ਼ ਕੀਤੀ ਜਿਸ ਦੇ ਤਹਿਤ ਇਹ ਫਿਲਮ ਰਿਲੀਜ਼ ਹੋ ਜਾ ਹੋ ਸਕੇ, ਪਰ ਬਹੁਤ ਸਾਰੀਆਂ ਚੀਜ਼ਾਂ ਸਾਡੇ ਹੱਥ 'ਚ ਨਹੀਂ ਸਨ। ਇਸ ਕਰਕੇ ਇਸ ਫਿਲਮ ਨੂੰ ਭਾਰਤ ਵਿੱਚ ਨਾ ਰਿਲੀਜ਼ ਕਰਕੇ ਵਰਲਡ ਵਾਈਡ ਰਿਲੀਜ਼ ਕਰਾਂਗੇ, ਉਸੇ ਤਰਜ਼ ਤੇ ਜੋ Sardaar Ji ਤਿੰਨ ਦੇ ਤਰਜ਼ ਤੇ ਹੋਇਆ ਸੀ, ਦਿਲਜੀਤ ਦੋਸਾਂਝ ਤੇ ਹਾਨੀਆ ਆਮਿਰ ਤੇ ਨੀਰੂ ਬਾਜਵਾ ਦੀ ਫਿਲਮ ਦੇ ਨਾਲ ਹੋਇਆ ਸੀ। ਉਸ ਫਿਲਮ ਨੇ ਵਿਦੇਸ਼ਾਂ ਦੇ ਵਿੱਚ ਕਮਾਈ ਦੇ ਸਾਰੇ ਰਿਕਾਰਡ ਤੋੜ ਦਿੱਤੇ, ਸਾਰੇ ਪੈਸੇ ਬਰਾਬਰ ਕਰ ਲਏ। ਹਾਲਾਂਕਿ ਭਾਰਤ 'ਚ ਰਿਲੀਜ਼ ਹੁੰਦੀ ਤਾਂ ਹੋਰ ਪੈਸੇ ਬਣਾਏ ਜਾ ਸਕਦੇ ਸੀ। ਇਹੀ ਗੱਲ Chal Mera Putt ਚਾਰ ਦੇ ਨਾਲ ਹੋਈ ਹੈ। ਕੀ ਹੁਣ ਵੱਡਾ ਸਵਾਲ ਹੈ ਕਿ ਇਸ ਫਿਲਮ ਨੇ ਬਾਹਰ Sardaar Ji ਤਿੰਨ ਵਾਂਗ ਸਾਰੇ ਜੋ ਮਾਰਕੇ ਨੇ ਉਹ ਪੂਰੇ ਕਰ ਲਏਗੀ ਜਾਂ ਨਹੀਂ ਕਰ ਲਏਗੀ, ਇਹ ਦੇਖਣ ਵਾਲੀ ਗੱਲ ਹੋਏਗੀ। ਪਰ ਇਸ ਦੇ ਜੋ ਪ੍ਰੋਡਿਊਸ, ਜੋ ਰਾਈਟਰ ਨੇ ਇਸ ਫਿਲਮ ਦੇ, ਇਸ ਫਿਲਮ ਯਾਨੀ Chal Mera Putt ਇੱਕ, ਦੋ, ਤਿੰਨ, ਚਾਰ, ਇਸ ਦੇ ਰਾਈਟਰ ਨੇ, ਉਹਨਾਂ ਨੇ ਧਵਨ ਸਾਹਿਬ, ਉਹਨਾਂ ਨੇ ਸ਼ੁਰੂ ਤੋਂ ਹੀ ਇਫਤਿਕਾਰ ਠਾਕੁਰ ਤੇ ਪਾਕਿਸਤਾਨੀ ਕਲਾਕਾਰਾਂ ਦੇ ਖਿਲਾਫ ਮੋਰਚਾ ਸਾਂਭਿਆ ਹੋਇਆ ਹੈ। ਉਹਨਾਂ ਨੇ ਜਦੋਂ ਭਾਰਤ ਪਾਕਿਸਤਾਨ ਦੀ ਜੰਗ ਛਿੜੀ, ਇਫਤਿਕਾਰ ਠਾਕੁਰ ਨੇ ਜਦੋਂ ਭਾਰਤ ਦੇ ਖਿਲਾਫ ਜ਼ਹਿਰ ਉਗਲਿਆ ਸੀ, ਉਸ ਵੇਲੇ ਉਹਨਾਂ ਨੇ ਰਾਕੇਸ਼ ਧਵਨ, ਜੋ ਕਿ ਇਸ ਫਿਲਮ ਦੇ ਰਾਈਟਰ ਨੇ, ਸੋਚੋ ਕਿ ਰਾਈਟਰ ਇਸ ਫਿਲਮ ਦਾ, ਜਿਹਨੇ ਇਸ ਫਿਲਮ ਨੂੰ ਲਿਖਿਆ, ਉਸ ਜਿਸ ਨੇ ਚਾਰੇ ਫਿਲਮਾਂ, ਤਿੰਨੇ ਫਿਲਮਾਂ ਤਾਂ ਲਗਭਗ ਹਿੱਟ ਕਰਵਾਈਆਂ, ਚੌਥੀ ਫਿਲਮ ਦੀ ਵੀ ਚਰਚਾ ਸੀ, ਉਹ ਇਸ ਫਿਲਮ ਦੇ ਜੋ ਅਦਾਕਾਰ ਨੇ ਉਹਨਾਂ ਦੇ ਖਿਲਾਫ ਨਜ਼ਰ ਆਏ, ਖਾਸ ਕਰਕੇ ਇਫਤਿਕਾਰ ਠਾਕੁਰ। ਇਫਤਿਕਾਰ ਠਾਕੁਰ ਨੂੰ ਤੁਸੀਂ ਦੇਖ ਸਕਦੇ ਹੋ ਇਸ ਪੋਸਟਰ ਦੇ ਵਿੱਚ ਦਿਖਾਈ ਦੇ ਰਹੇ ਨੇ। ਉਹਨਾਂ ਨੇ ਲਿਖਿਆ ਸੀ, ਉਹਨਾਂ ਨੇ ਹਾਲਾਂਕਿ ਬਹੁਤ ਸਾਰੀਆਂ ਚੀਜ਼ਾਂ ਆਪਣੇ ਦਿਲ ਦੀ ਭੜਾਸ ਕੱਢੀ ਸੀ ਇਫਤਿਕਾਰ ਠਾਕੁਰ ਦੇ ਖਿਲਾਫ, ਇਹ ਕਹਿੰਦੇ ਹੋਏ ਕਿ ਜੋ ਅਸੀਂ ਮੁਕਾਮ ਪਾਕਿਸਤਾਨੀ ਕਲਾਕਾਰਾਂ ਨੂੰ ਦਿੱਤਾ ਭਾਰਤੀ ਪੰਜਾਬ ਨੇ, ਉਹ ਮੁਕਾਮ ਕਿਸੇ ਹੋਰ ਨੇ ਨਹੀਂ ਦੇਣਾ ਸੀ, ਪਰ ਫਿਰ ਵੀ ਅਜਿਹੇ ਕਲਾਕਾਰ ਜਿਨ੍ਹਾਂ ਨੂੰ ਅਸੀਂ ਕੰਮ ਦੇ ਰਹੇ ਹਾਂ, ਜਿਨ੍ਹਾਂ ਨੂੰ ਅਸੀਂ ਮੌਕੇ ਦੇ ਰਹੇ ਹਾਂ, ਉਹ ਭਾਰਤ ਦੇ ਖਿਲਾਫ ਬੋਲਦੇ ਨੇ, ਤਾਂ ਅਜਿਹੇ ਲੋਕਾਂ ਦਾ ਬਾਈਕਾਟ ਹੋਣਾ ਚਾਹੀਦਾ ਹੈ। ਤੇ ਰਾਕੇਸ਼ ਧਵਨ ਸਿੱਧੇ ਤੌਰ ਤੇ ਇਸ ਫਿਲਮ ਦਾ ਰਾਈਟਰ ਹੀ ਇਸ ਫਿਲਮ ਦੇ ਅਦਾਕਾਰ ਜੋ ਕਿ ਪਾਕਿਸਤਾਨੀ ਨੇ ਉਹਨਾਂ ਦੇ ਖਿਲਾਫ ਖੁੱਲ੍ਹ ਕੇ ਖੜਾ ਹੋਇਆ ਹੈ। ਤਾਂ ਇਹ ਗੱਲ ਪੱਕੀ ਹੋ ਗਈ ਸੀ ਕਿ ਰਾਈਟਰ ਹੀ ਖਿਲਾਫ ਹੈ। ਬਹੁਤ ਸਾਰੇ ਲੋਕ ਜੋ ਪਾਕਿਸਤਾਨੀ ਕਲਾਕਾਰਾਂ ਦੀ ਜੋ ਸ਼ਮੂਲੀਅਤ ਉਸ ਨੂੰ ਪਸੰਦ ਨਹੀਂ ਕਰਦੇ ਉਹ ਖਿਲਾਫ ਨੇ। ਤਾਂ ਇਹ ਗੱਲ ਪੱਕੀ ਹੋ ਗਈ ਸੀ ਕਿ ਫਿਲਮ ਰਿਲੀਜ਼ ਹੋਏਗੀ ਕਿ ਨਹੀਂ ਹੋਏਗੀ। ਪਰ ਫਿਰ ਵੀ ਇੰਤਜ਼ਾਰ ਇਸੇ ਗੱਲ ਦਾ ਸੀ ਕਿ Amrinder Gill ਦੀ ਜੋ ਮੇਨ ਐਕਟਰ ਨੇ ਉਹਨਾਂ ਦੀ ਜਿਹੜੀ ਫਿਲਮ ਹੈ, ਰਿਦਮ ਬੁਆਏਜ਼ ਨੇ ਜੋ ਪ੍ਰੋਡਿਊਸ ਕੀਤੀ ਹੈ, ਇਹ ਫਿਲਮ ਸ਼ਾਇਦ ਰਿਲੀਜ਼ ਹੋ ਜਾਏ, ਪਰ ਅਜਿਹਾ ਨਹੀਂ ਹੋਣ ਵਾਲਾ ਤੇ ਅੱਜ ਇੱਕ ਅਗਸਤ ਨੂੰ ਇਹ ਫਿਲਮ ਭਾਰਤ ਦੇ ਵਿੱਚ ਨਹੀਂ ਦਿਖਾਈ ਜਾਏਗੀ। ਹੁਣ ਅ, ਅਗਲੀ ਫਿਲਮ ਇੱਕ ਹੋਰ ਆ ਰਹੀ ਹੈ, ਰਹਿਣਾ ਸਹਿਣਾ ਨਹੀਂ ਆਉਂਦਾ, ਜਿਸ ਦੇ ਵਿੱਚ ਕੀ ਅ, ਉੱਘੇ ਕਲਾਕਾਰ ਨੇ, ਪੰਜਾਬੀ ਕਲਾਕਾਰ ਨੇ, ਉਸ ਦੇ ਵਿੱਚ ਵੀ ਪਾਕਿਸਤਾਨ ਦੇ ਕੁਝ ਅਦਾਕਾਰ ਨੇ, ਉਹਨਾਂ ਨੇ ਵੀ ਕੰਮ ਕੀਤਾ ਹੋਇਆ ਤੇ ਉਸ ਫਿਲਮ ਦੇ ਉੱਪਰ ਵੀ ਇਸ ਸਮੇਂ ਸੰਕਟ ਦੇ ਬੱਦਲ ਮੰਡਰਾ ਰਹੇ ਨੇ, ਕਿਉਂਕਿ ਆਉਣ ਵਾਲੇ ਕੁਝ ਦਿਨਾਂ 'ਚ ਉਹ ਵੀ ਰਿਲੀਜ਼ ਹੋਣ ਦੀ ਉਸ ਦੀ ਡੇਟ ਤੈਅ ਕੀਤੀ ਜਾਣੀ ਹੈ। ਤਾਂ ਇਸ ਤੋਂ ਅ, ਇਹ ਗੱਲ ਪੱਕੀ ਹੋ ਗਈ ਹੈ ਕਿ ਜਦੋਂ ਬਾਈ ਅਪ੍ਰੈਲ ਪਹਿਲਗਾਮ ਅਟੈਕ ਹੋਇਆ, ਦੋਹਾਂ ਮੁਲਕਾਂ ਦੇ ਵਿੱਚ ਜੰਗ ਅ, ਛਿੜ ਗਈ, ਉਸ ਤੋਂ ਬਾਅਦ ਜੰਗ ਰੁਕੀ, ਪਰ ਫਿਰ ਵੀ ਇਸ ਸਭ ਦਾ ਅਸਰ ਹਜੇ ਵੀ ਪੰਜਾਬੀ ਜੋ ਫਿਲਮ ਇੰਡਸਟਰੀ ਹੈ ਉਸ ਨੂੰ ਨਹੀਂ, ਉਸ ਦਾ ਪਿੱਛਾ ਨਹੀਂ ਛੱਡ ਰਹੀ। ਇਸੇ ਮੁੱਦੇ ਤੇ ਹੀ ਪੰਜਾਬੀ ਫਿਲਮ ਇੰਡਸਟਰੀ ਦੋ ਧੜਿਆਂ ਦੇ ਵਿੱਚ ਵੰਡੀ ਹੋਈ ਹੈ ਕਿ ਇਹ ਫਿਲਮ ਰਿਲੀਜ਼ ਹੋਣੀ ਵੀ ਚਾਹੀਦੀਆਂ ਸਨ, ਹੋਣੀਆਂ ਵੀ ਚਾਹੀਦੀਆਂ ਨੇ ਜਾਂ ਨਹੀਂ ਹੋਣੀਆਂ ਚਾਹੀਦੀਆਂ। ਬਹੁਤ ਸਾਰੇ ਲੋਕਾਂ ਦੇ ਆਪੋ ਆਪਣੇ ਤਰਕ ਨੇ। ਤਾਂ ਇਹਨਾਂ ਤਰਕਾਂ ਦੇ ਵਿਚਾਲੇ ਹੁਣ ਆਉਣ ਵਾਲੀ ਹੋਰ ਜਿਹੜੀਆਂ ਫਿਲਮਾਂ ਨੇ ਜਾਂ ਦੋਹਾਂ ਪੰਜਾਬਾਂ ਦੇ ਕਲਾਕਾਰਾਂ ਦੇ ਜੋ ਪ੍ਰੋਜੈਕਟ ਨੇ, ਕੀ ਉਹ ਅੱਗੇ ਸਿਰੇ ਚੜ੍ਹਨਗੇ ਜਾਂ ਨਹੀਂ ਚੜ੍ਹਨਗੇ, ਇਹ ਇੱਕ ਵੱਡਾ ਸਵਾਲ ਰਹੇਗਾ।